ਤੁਹਾਨੂੰ ਕਿੰਨੀ ਵਾਰੀ ਕਹਿ ਤਾ, ਟੂਟੀ ਦਾ ਕੋਈ ਹੱਲ ਕਰ ਦਿਓ, ਤੁਸੀਂ ਤਾਂ ਮੇਰੀ ਕੋਈ ਗੱਲ ਜਮਾ ਹੀ ਨਹੀਂ ਮੰਨਦੇ ਹੋ।
ਚਾਚਾ, ਪੱਲੀ ਹੈਗੀ ਆ?
ਨਹੀਂ, ਹੈ ਨਹੀਂ। ਕਿਉਂ?
ਉਹ ਤੂੜੀ ਚੱਕਣੀ ਆ, ਮੌਸਮ ਜਿਹਾ ਖਰਾਬ ਆ।
ਨਾ ਇੱਥੇ ਗੱਟੂਆਂ ਵਾਲੀ ਫੈਕਟਰੀ ਲੱਗੀ ਆ? ਮੌਸਮ ਖਰਾਬ ਹੈ। ਹੈ ਨਹੀਂ ਸਾਡੇ ਘਰੇ, ਜਾ ਚੱਲ ਜਾ। ਓ ਸਣੀ, ਗੱਲ ਸੁਣ।
ਹਾਂ।
ਆ ਟੂਟੀ ਚੈੱਕ ਕਰੀ।
ਟੂਟੀ ਨੂੰ ਕੀ ਹੋ ਗਿਆ? ਉਹ ਕੀ ਹੋਇਆ ਚਾਚਾ ਟੂਟੀ ਨੂੰ? ਚੱਲੀ ਤਾਂ ਜਾਂਦੀ ਆ ਉਹ।
ਆ ਪੁੱਤ, ਤੈਨੂੰ ਕੁਛ ਮਹਿਸੂਸ ਹੋਇਆ?
ਨਾ।
ਤੂੰ ਤਾਂ ਕਹਿੰਦੀ ਟੂਟੀ 'ਚ ਕਰੰਟ ਆਉਂਦਾ।
ਮੈਨੂੰ ਲੱਗਦਾ ਨਾ ਅੰਦਰਲੀ ਚ ਆਉਂਦਾ ਹੋਣਾ।
ਗਿਆ ਤੇਰਾ ਲੱਗਦੜਾ। ਹੁਣ ਇਹਨੇ ਟੂਟੀ ਵੀ ਨਹੀਂ ਚੈੱਕ ਕਰਨੀ, ਹੁਣ ਤਾਂ ਬਿਜਲੀ ਵਾਲੇ ਨੂੰ ਹੀ ਸੱਦਣਾ ਪੈਣਾ। ਚੱਲ ਆ ਜਾ।